ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jass fashion 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਜੀ। ਆਹ ਵੀ ਸਾਡੇ ਹੱਥ ਤਿਆਰ ਕੀਤੇ ਗਏ ਹੈ ਜੀ। ਹਾਂਜੀ, ਆਹ ਕਾਰਨਰ ਤੇ ਵਰਕ ਹੈ ਜੀ, ਆਹ ਬਾਜੂ ਤੇ ਹੈ ਜੀ। ਹਾਂਜੀ, ਅਸੀਂ ਬਹੁਤ ਸੋਹਣੇ ਸੂਟ ਲੈ ਕੇ ਆਏ ਜੀ ਤੁਸੀਂ। ਹਾਂਜੀ, ਆਹ ਵੇਖੋ ਜੀ, ਬਹੁਤ ਵਧੀਆ ਸੂਟ ਹੈ ਜੀ। ਆ ਜੀ ਸ਼ਰਟ ਤੇ ਜੀ ਕਲੀਆਂ ਪਾ ਕੀਤਾ ਹੋਇਆ ਤੇ ਘੇਰਾ ਜੀ। ਆਹ ਪੌਂਚੇ ਤਿਆਰ ਕੀਤੇ ਗਏ ਆ ਜੀ। ਇਹਦੇ ਨਾਲ ਦੀ ਬਾਜੂ ਕੀਤੀ ਗਈ ਹੈ ਜੀ। ਹਾਂਜੀ, ਤੁਸੀਂ ਕਿਸੇ ਤਰ੍ਹਾਂ ਦਾ ਤੁਸੀਂ ਕਰਵਾਉਣਾ ਹੋਵੇ ਵਰਕ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਤੁਸੀਂ ਸਾਨੂੰ ਇਸ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਕਾਟਨ ਦੇ ਸੂਟ ਤੇ ਕੀਤਾ ਗਿਆ ਸੀ ਜੀ। ਆਹ ਨੈਚੁਰਲ ਕਰੇਪ ਸਿਲਕ ਤੇ ਕੀਤਾ ਗਿਆ ਜੀ। ਆਹ ਸਾਰੀ ਸ਼ਰਟ ਤੇ ਫਲਾਵਰ ਹੈ ਜੀ। ਹਾਂਜੀ, ਇਸੇ ਤਰ੍ਹਾਂ ਦਾ ਬਾਜੂ ਤੇ ਕੀਤਾ ਗਿਆ ਜੀ ਇੱਕ ਫਲਾਵਰ। ਹਾਂਜੀ, ਉਦੋਂ ਅਗਲਾ ਸੂਟ ਜੀ ਵੇਖੋ ਜੀ, ਮਜੈਂਟਾ ਕਲਰ ਤੇ ਜੀ, ਬਹੁਤ ਸੋਹਣਾ ਰਾਣੀ ਸ਼ੇਡ 'ਚ ਬਣਿਆ ਹੋਇਆ ਸੂਟ ਜੀ। ਇਹ ਵੀ ਕਾਟਨ ਦੇ ਸੂਟ ਤੇ ਕੀਤਾ ਗਿਆ ਜੀ। ਆਹ ਨੈਕ ਡਿਜ਼ਾਈਨ ਤੇ ਬਣਿਆ ਹੋਇਆ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਆਹ ਜੀ ਬਾਜੂ ਤੇ ਕੀਤਾ ਗਿਆ। ਹਾਂ, ਅਗਲੀ ਬਾਜੂ ਤੇ। ਘੱਟ ਰੇਟਾਂ ਤੇ ਕੀਤੇ ਗਏ ਆ ਜੀ। ਤੇ ਤੁਸੀਂ ਕਿਸੇ ਤਰ੍ਹਾਂ ਦਾ ਵਰਕ ਕਰਵਾਉਣਾ ਹੋਵੇ ਸਾਥੋਂ, ਸਾਨੂੰ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਆਹ ਬਾਟਮ ਵਰਕ ਹੈ ਜੀ। ਆਹ ਇਹਦੀ ਸ਼ਰਟ ਹੈ ਜੀ। ਜੀ ਘੱਟ ਤੋਂ ਘੱਟ ਪ੍ਰਾਈਜ਼ ਰੱਖਿਆ ਗਿਆ ਜੀ ਇਹਦਾ, 200 ਪ੍ਰਾਈਜ਼ ਰੱਖਿਆ ਹੋਇਆ ਜੀ। ਆਹ ਜੀ 600 ਚ ਕੀਤਾ ਗਿਆ ਜੀ ਸਾਰਾ ਵਰਕ ਜੀ, 600 ਚ ਵਰਕ ਹੈ ਜੀ। ਬਹੁਤ ਘੱਟ ਤੋਂ ਘੱਟ ਰੇਟ ਹੈ ਜੀ ਇਹਨਾਂ ਦਾ। ਆਹ 500 ਚ ਕੀਤਾ ਗਿਆ ਜੀ, ਬਹੁਤ ਸੋਹਣਾ ਸੂਟ ਹੈ ਜੀ ਆਹ ਵਾਲਾ। ਨੈਕਸਟ ਕਲਰ ਕੀਤਾ ਗਿਆ ਨਾਲੇ ਤੋਂ ਆ ਵੀ 650 ਪ੍ਰਾਈਜ਼ ਰੱਖਿਆ ਗਿਆ ਜੀ ਇਹਦਾ। ਇਹਦਾ ਜੀ 500 ਪ੍ਰਾਈਜ਼ ਹੈ ਜੀ, ਜਿਹੜਾ ਪਹਿਲੇ ਨੰਬਰ ਤੇ ਵਿਖਾਇਆ ਸੀ ਜੀ। ਇਹਦਾ 500 ਪ੍ਰਾਈਜ਼ ਰੱਖਿਆ ਗਿਆ ਜੀ। ਹਾਂਜੀ, ਤੁਸੀਂ ਕਿਸੇ ਤਰ੍ਹਾਂ ਦੇ ਵਰਕ ਕਰਾਉਣੇ ਹੋਣ ਸਾਥੋਂ ਜੀ, ਬਹੁਤ ਸੋਹਣੇ ਸੂਟ ਜੀ ਘੱਟ ਰੇਟਾਂ 'ਚ ਕੀਤੇ ਗਏ ਆ ਜੀ। ਸਾਡੇ ਨੰਬਰਾਂ ਤੇ ਤੁਸੀਂ WhatsApp number ਕਰ ਸਕਦੇ ਆ ਜੀ ਸਾਨੂੰ, ਉਸ ਤੇ ਮੈਸੇਜ ਕਰ ਸਕਦੇ ਆ ਜੀ। ਅਸੀਂ ਤੁਹਾਡੇ ਘਰ ਬੈਠੇ ਸੂਟ ਪਹੁੰਚਾਏ ਜਾਣਗੇ ਜੀ।